ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਦੇ ਨਾਲ। ਟਰੈਕਟਰਾਂ ਦੀਆਂ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਓਕੇ ਕਰੋ ਤੇ ਨਵੀਂ ਨਵੀਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਦੇਖਦੇ ਰਹੋ। ਹਾਜ਼ਰ ਹੋਏ ਹਾਂ ਸਵਰਾਜ ਨੌਂ ਸੌ ਉਣਹੱਤਰ ਟਰੈਕਟਰ ਹੈ ਜੀ। ਸਾਫ ਤੇ ਵਧੀਆ ਕੰਡੀਸ਼ਨ ਵਿੱਚ ਟਰੈਕਟਰ ਆ, ਫੋਰ ਬਾਈ ਫੋਰ ਟਰੈਕਟਰ ਆ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪੰਜਾਬ ਨੰਬਰ ਆ ਤੇ ਪਹਿਲੇ ਨਾਂ ਤੇ ਆ। ਸਾਫ ਤੇ ਓਰੀਜਨਲ ਟਰੈਕਟਰ ਆ। ਨਾਲ ਦੇ ਟਾਇਰ ਆ, ਪਚਾਸੀ ਪੈਸੇ ਟਾਇਰ ਆ ਜੀ। ਪਾਵਰ ਸਟੀਅਰਿੰਗ ਦੇ ਨਾਲ ਆ ਤੇ ਫੋਰ ਬਾਈ ਫੋਰ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਆ। ਸਾਫ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ ਜੀ। ਰੰਗ ਪੇਂਟ ਬਿਲਕੁਲ ਓਰੀਜਨਲ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਬਿਲਕੁਲ ਸਾਫ ਆ, ਸੈਲਫ ਸਟਾਰਟ ਟਰੈਕਟਰ ਆ। ਬਾਈ ਹੁਣਾਂ ਦੀ ਡਿਮਾਂਡ ਨੌਂ ਲੱਖ ਤੇ ਪੱਚੀ ਹਜ਼ਾਰ ਆ। ਸਕਰੀਨ ਤੇ ਨੰਬਰ ਆ ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ, ਨੰਬਰ ਤੇ ਸਾਰੀ ਜਾਣਕਾਰੀ ਲੈ ਸਕਦੇ ਆ। ਰੇਟ ਨੌਂ ਲੱਖ ਪੱਚੀ ਹਜ਼ਾਰ ਆ। ਟਰੈਕਟਰ ਬਿਲਕੁਲ ਸ਼ੋਰੂਮ ਕੰਡੀਸ਼ਨ ਵਿੱਚ ਆ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।